ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਪਿਆਰੇ ਦੋਸਤੋ, ਇੱਕ ਬਹੁਤ ਇੰਪੋਰਟੈਂਟ ਮੁੱਦੇ ਤੇ ਗੱਲ ਕਰਨੀ ਆ ਤੇ ਬਹੁਤ ਹੀ ਚਿੰਤਾ ਦਾ ਵਿਸ਼ਾ ਵਾ। ਅੱਜ ਪੰਜਾਬ ਦੇ ਵਿੱਚ ਬਹੁਤ ਸਾਰੇ ਪੰਜਾਬ ਦੇ ਨੌਜਵਾਨ ਆ ਜੋ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਦੀ ਧਰਤੀ ਤੇ ਜਾ ਰਹੇ ਆ ਤੇ ਇੱਥੋਂ ਦੇ ਬਹੁਤ ਸਾਰੇ ਪੈਸੇ ਨਾਲ ਲੈ ਕੇ ਜਾ ਰਹੇ ਆ। ਕਾਰਨ ਤੇ ਕਮੀਆਂ, ਅਸੀਂ ਹਰ ਵੇਲੇ ਸਰਕਾਰ ਨੂੰ ਕੋਸਦੇ ਹਾਂ ਕਿ ਸਰਕਾਰ ਦੀਆਂ ਕਮੀਆਂ। ਚਲੋ, ਸਰਕਾਰ ਦੀਆਂ ਕਮੀਆਂ ਤੇ ਹੁੰਦੀਆਂ ਕਿਸੇ ਹੱਦ ਤੱਕ, ਸਾਡੀਆਂ ਆਪਣੀਆਂ ਕਮੀਆਂ ਵੀ ਆ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਟਰੈਵਲ ਏਜੰਟ ਆ, ਕੁਝ ਚੰਗੇ ਵੀ ਨੇ ਤੇ ਕੁਝ ਮਾੜੇ ਵੀ ਨੇ। ਤੇ ਉਹ ਐਡਾਂ ਦੇ ਦੇ ਕੇ, ਐਡਾਂ ਦੇ ਦੇ ਕੇ ਉਹਨਾਂ ਨੇ ਇੱਦਾਂ ਦਾ ਮਾਹੌਲ ਬਣਾ ਤਾ ਕਿ ਪੰਜਾਬ ਦੇ ਵਿੱਚ ਜਿਵੇਂ ਕੰਮ ਹੀ ਨਹੀਂ ਹੁੰਦਾ। ਇੱਥੋਂ ਝੂਠ ਬੋਲ ਬੋਲ ਕੇ ਤੇ ਅੱਜ ਅਸੀਂ ਏਅਰਪੋਰਟਾਂ ਤੇ ਜਦੋਂ ਵੇਖਦੇ ਹਾਂ, ਇੰਨੇ ਪੰਜਾਬੀ ਆ ਜੋ ਆਪਣੇ ਦੇਸ਼ ਨੂੰ ਛੱਡ ਛੱਡ ਕੇ ਵਿਦੇਸ਼ਾਂ ਨੂੰ ਜਾ ਰਹੇ ਆ। ਤੇ ਸਾਡੀਆਂ ਸਰਕਾਰਾਂ ਨੂੰ ਇਸ ਨਾਲ ਕੋਈ ਫਰਕ ਨਹੀਂ ਪੈ ਰਿਹਾ, ਨਾ ਸੈਂਟਰ ਦੀ ਸਰਕਾਰ ਨੂੰ ਜਾਂ ਪੰਜਾਬ ਦੀ ਸਰਕਾਰ ਨੂੰ। ਤੇ ਸਤਿਕਾਰਯੋਗ ਵੀਰੋ, ਜੇਕਰ ਸਾਡਾ ਪੰਜਾਬ ਇੱਦਾਂ ਹੀ ਨੌਜਵਾਨ ਜਾਂਦੇ ਰਹੇ ਤੇ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬੀ ਇੱਥੇ ਲੱਭਣੇ ਨਹੀਂ ਸਾਨੂੰ। ਤੇ ਇਹਦੇ ਲਈ ਇੱਕ ਬਹੁਤ ਹੀ ਸਭ ਤੋਂ ਮਾੜੀ ਜਿਹੜੀ ਗੱਲ ਆ, ਉਹ ਇਹ ਆ ਕਿ ਇੰਨੇ ਟਰੈਵਲ ਏਜੰਟ ਆ ਵੀ ਤੁਸੀਂ ਸੋਚ ਵੀ ਨਹੀਂ ਸਕਦੇ। ਜੇ ਕਿਤੇ ਅੰਮ੍ਰਿਤਸਰ ਰਣਜੀਤ ਐਵੀਨਿਊ ਚੱਲ ਜਾਓ, ਬੱਸ ਸਟੈਂਡ ਦੇ ਕੋਲ ਚੱਲ ਜਾਓ ਤੇ ਅਖਬਾਰਾਂ ਪੜ੍ਹ ਲਓ, ਚੈਨਲ ਵੇਖ ਲਓ, ਪੋਸਟਰ ਭਰੇ ਹੀ ਆਉਂਦੇ ਐਡਾਂ ਦੇ। ਤੇ ਉਹ ਇੰਨੀਆਂ ਐਡਾਂ ਦੇ ਦੇ ਕੇ, ਦੇ ਦੇ ਕੇ ਨੌਜਵਾਨਾਂ ਨੂੰ ਝਾਂਸੇ 'ਚ ਫਸਾ ਲੈਂਦੇ ਆ, ਫਿਰ ਉਹਨਾਂ ਕੋਲ ਪੈਸੇ ਲੈ ਲੈਂਦੇ ਆ। ਤੇ ਬਹੁਤ ਸਾਰੇ ਵਿੱਚ ਫਰਜ਼ੀ ਟਰੈਵਲ ਏਜੰਟ ਆ, ਜਿਹੜੇ ਵਿਚਾਰੇ ਬਾਹਰ ਵਿਦੇਸ਼ਾਂ 'ਚ ਨੌਜਵਾਨਾਂ ਨੂੰ ਫਸਾ ਦਿੰਦੇ ਤੇ ਉੱਥੇ ਫਿਰ ਉਹ ਜਾ ਕੇ ਜੇਲ੍ਹਾਂ 'ਚ ਫਸ ਜਾਂਦੇ ਆ। ਕੋਈ ਅਨਲੀਗਲ ਤਰੀਕੇ ਨਾਲ ਜਾਂਦੇ ਆ, ਕੋਈ ਡੌਂਕੀ ਲਾ ਕੇ ਜਾਂਦੇ ਆ ਤੇ ਕਈ ਵਿਚਾਰੇ ਜਿਹੜੇ ਆ ਇਹ ਦੁਨੀਆ ਨੂੰ ਵੀ ਛੱਡ ਦਿੰਦੇ ਆ। ਪਰ ਸਰਕਾਰਾਂ ਜਦੋਂ ਰੌਲਾ ਪੈਂਦਾ ਤੇ ਉਦੋਂ ਬੋਲਦੀਆਂ, ਉਦਾਂ ਸਰਕਾਰ ਨੂੰ ਇਸ ਨਾਲ ਕੋਈ ਲੈਣਾ ਦੇਣਾ ਨਹੀਂ। ਪਰ ਇਹ ਬਹੁਤ ਵੱਡਾ ਮੁੱਦਾ ਵਾ, ਇਹਦੇ ਤੇ ਮੀਡੀਆ ਵੀ ਨਹੀਂ ਗੱਲ ਕਰਦਾ, ਕਿਉਂਕਿ ਮੀਡੀਆ ਨੂੰ ਵੀ ਉਹੀ ਮਸਾਲੇ ਵਾਲੀਆਂ ਖਬਰਾਂ ਚਾਹੀਦੀਆਂ ਹੁੰਦੀਆਂ ਜਿਹਦੇ ਨਾਲ ਕਿਸੇ ਦਾ ਕੋਈ ਨੁਕਸਾਨ ਹੋ ਰਿਹਾ, ਦੇਸ਼ ਦਾ ਨੁਕਸਾਨ ਹੋ ਰਿਹਾ। ਪਰ ਇਹ ਵਿਸ਼ਾ ਸੋਚਣ ਵਾਲਾ ਵਾ। ਅੱਜ ਸਾਡੇ ਪੰਜਾਬ ਦੀ ਨੌਜਵਾਨੀ ਜਿਹੜੀ ਬਾਹਰ ਜਾ ਰਹੀ ਆ, ਕੀ ਇੱਥੇ ਰੁਜ਼ਗਾਰ ਨਹੀਂ ਹੈਗਾ? ਜੇ ਬਾਹਰੋਂ ਬਿਹਾਰ ਚੋਂ, ਯੂਪੀ ਚੋਂ ਬੰਦੇ ਆਣ ਕੇ ਪ੍ਰਵਾਸੀ ਇੱਥੇ ਕੰਮ ਕਰ ਰਹੇ ਤੇ ਸਾਡੇ ਨੌਜਵਾਨਾਂ ਲਈ ਵੀ ਇੱਥੇ ਬਹੁਤ ਕੰਮ ਆ। ਪਰ ਅਫਸੋਸ ਦੀ ਗੱਲ ਤਾਂ ਇਹ ਆ ਕਿ ਸਾਡੇ ਲੋਕ ਕਈ ਕੰਮ ਕਰਨਾ ਚਾਹੁੰਦੇ, ਕਈ ਕਰਨਾ ਹੀ ਨਹੀਂ ਚਾਹੁੰਦੇ। ਤੇ ਦੂਜੀ ਗੱਲ, ਸਾਡੇ ਲੀਡਰ ਪਾਰਟੀ ਬਾਜੀ ਕਰਕੇ ਕਿਸੇ ਵੇਲੇ ਝੂਠੇ ਪਰਚਿਆਂ 'ਚ ਵੀ ਫਸਾ ਦਿੰਦੇ ਮੁੰਡਿਆਂ ਨੂੰ ਤੇ ਗਲਤ ਰਸਤਿਆਂ ਤੇ ਤੋਰ ਦਿੰਦੇ ਆ। ਤੇ ਜੇਕਰ ਅੱਜ ਪੰਜਾਬ ਸਰਕਾਰ ਥੋੜ੍ਹਾ ਜਿਹਾ ਵੀ ਐਕਸ਼ਨ ਲੈਂਦੀ ਇਹਨਾਂ ਟਰੈਵਲ ਏਜੰਟਾਂ ਤੇ, ਜਿਹੜੇ ਫਰਜ਼ੀ ਟਰੈਵਲ ਏਜੰਟ ਆਪਣੀਆਂ ਦੁਕਾਨਾਂ ਖੋਲ੍ਹ ਕੇ ਬੈਠੇ, ਠੱਗੀ ਦੀਆਂ, ਕਰੋੜਾਂ ਰੁਪਈਏ ਮਾਰ ਕੇ ਭੱਜ ਜਾਂਦੇ ਆ, ਜੇਕਰ ਸਰਕਾਰ ਇਹਨਾਂ ਨੂੰ ਨਹੀਂ ਰੋਕਦੀ, ਨਹੀਂ ਨੱਥ ਪਾਉਂਦੀ, ਤੇ ਫਿਰ ਆਉਣ ਵਾਲਾ ਸਮਾਂ ਜਿਹੜਾ ਵਾ ਬਹੁਤ ਭਿਆਨਕ ਨਿਕਲੂਗਾ। ਕਿਉਂਕਿ ਜਿਸ ਬੰਦੇ ਦਾ 10-20 ਲੱਖ ਮਰ ਗਿਆ, ਉਹ ਤਾਂ ਵਿਚਾਰਾ ਨਾ ਇੱਧਰ ਜੋਗਾ ਨਾ ਉੱਧਰ ਜੋਗਾ। ਪੁਲਿਸ ਸੁਣਵਾਈ ਨਹੀਂ ਕਰਦੀ, ਸਰਕਾਰਾਂ ਸੁਣਦੀਆਂ ਨਹੀਂ। ਉਹ ਏਜੰਟ ਇੱਕ ਦੁਕਾਨ ਬੰਦ ਕਰਦੇ, ਦੂਜੀ ਖੋਲ੍ਹ ਲੈਂਦੇ ਆ। ਕਮ ਸੇ ਕਮ ਜੋ ਡੀਸੀ ਸਾਹਿਬ ਲਾਇਸੈਂਸ ਦਿੰਦੇ ਆ, ਉਹ ਲਾਇਸੈਂਸ ਤੇ ਉਹ ਹੋਵੇ।
ਕਿ ਉਹਦੀ ਏਜੰਟ ਦਾ ਪਤਾ ਹੋਵੇ ਵੀ ਉਹਨੂੰ ਕਿੰਨੀ ਕੁ ਨੌਲੇਜ ਆ। ਜਿਹਨੂੰ ਕੋਈ ਨਹੀਂ ਪੁੱਛਦਾ, ਕੋਈ ਕੰਮ ਕਾਰ ਨਹੀਂ ਆ, ਉਹ ਬੰਦਾ ਟਰੈਵਲ ਏਜੰਟੀ ਦਾ ਕੰਮ ਸ਼ੁਰੂ ਕਰ ਦਿੰਦਾ। ਇਸ ਕਰਕੇ ਮੇਰੀ ਸਰਕਾਰ ਨੂੰ ਬੇਨਤੀ ਆ ਕਿ ਏਜੰਟਾਂ ਬਾਰੇ ਜ਼ਰੂਰ ਵੈਰੀਫਾਈ ਕਰੋ। ਕੁਝ ਚੰਗੇ ਬੰਦੇ ਜਿਹੜੇ ਉਹਨਾਂ ਨੂੰ ਕੰਮ ਕਰਨ ਦਿਓ, ਜਿਹੜੇ ਆ ਅਨਲੀਗਲ ਤਰੀਕੇ ਨਾਲ, ਗਲਤ ਤਰੀਕੇ ਨਾਲ ਠੱਗੀਆਂ ਮਾਰ ਕੇ ਇੱਥੋਂ ਦੁਕਾਨ ਬੰਦ ਕੀਤੀ, ਦੂਜੇ ਖੋਲ੍ਹ ਲਈ, ਉਹਨਾਂ ਦਾ ਬੰਦ ਕਰੋ। ਇੰਨੀ ਬੇਨਤੀ ਪ੍ਰਵਾਨ ਕਰਿਓ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।